ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆ ਰਹੇ ਆ ਉਹ ਆਪਣੇ ਵਿਸ਼ੇ ਦੇ ਖਾਸ ਮਾਹਰ।
ਮਹਾਰਾਜ ਜੀ, ਜਨਾਬ ਜੀ, ਜਨਾਬ ਜੀ, ਜੈ ਹਿੰਦ ਜਨਾਬ, ਜੈ ਹਿੰਦ ਜੀ।
ਵਾਹ ਜੀ ਵਾਹ, ਆ ਜਾਓ ਆ ਜਾਓ ਆ ਜਾਓ, ਲਓ ਆਈ ਗਏ, ਲੰਘਿਆ ਲੰਘਿਆ। ਜੈ ਹਿੰਦ ਜੀ। ਰਿਆੜ ਸਾਹਿਬ, ਲੈ ਡਾਕਟਰ ਸਾਹਿਬ ਵੀ ਆ ਗਏ। ਆਓ ਆਓ ਡਾਕਟਰ ਸਾਹਿਬ, ਆਓ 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 ਆਓ, ਬੈਠੋ ਰਿਆੜ ਸਾਹਿਬ, ਬੈਠੋ ਡਾਕਟਰ ਸਾਹਿਬ, ਬੈਠੋ ਬੈਠੋ ਬੈਠੋ।
ਬੈਠੇ ਜੀ ਜਨਾਬ।
ਲੈ ਆਹ ਵਧੀਆ ਕੀਤਾ ਤੁਸੀਂ ਡਾਕਟਰ ਸਾਹਿਬ ਲੈਣ ਦੇ ਨਾਲ ਹੀ ਹੈ।
ਹਾਂ ਬਿਲਕੁਲ ਜੀ, ਤੁਸੀਂ ਡਿਊਟੀ ਲਾਈ, ਮੈਂ ਕਿਹਾ ਵੀ ਡਾਕਟਰ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਹਾਂ।
ਆ ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਹੋਰ ਸੁਣਾਓ ਕੀ ਹਾਲ ਆ?
ਹਾਲ ਚਾਲ ਵਧੀਆ ਆ, ਤੁਸੀਂ ਸਾਡਾ ਹਾਲ ਹੋਰ ਵਧੀਆ ਕਰਤਾ ਹੈ।
ਹੂੰ ਹੂੰ
ਖੁਸ਼ ਹੋ ਜੀਦਾ ਤੁਹਾਨੂੰ ਦੇਖ ਕੇ ਤੇ ਡਾਕਟਰ ਸਾਹਿਬ ਵੱਲ ਦੇਖ ਕੇ ਸਾਡਾ ਚਿਹਰਾ ਹੈ।
ਵਾਹ ਜੀ, thank you ਜੀ, thank you,
ਅੱਛਾ, ਹੁਣ ਜਿਹੜੀ ਰਸਮ ਆ ਆਪਣੀ ਜਾਣ ਪਛਾਣ ਵਾਲੀ, ਉਹ ਕਰਾਓ ਪਹਿਲਾਂ ਤੁਸੀਂ
ਬਿਲਕੁਲ ਜੀ। ਹੂੰ ਹਾਂਜੀ ਹਾਂਜੀ ਹਾਂਜੀ। ਸੋ ਡਾਕਟਰ ਰਣਜੋਧ ਸਿੰਘ ਬੈਂਸ ਜੋ ਖੇਤੀਬਾੜੀ ਅਫਸਰ ਫਾਜ਼ਿਲਕਾ ਸੇਵਾ ਨਿਭਾ ਰਹੇ ਨੇ ਔਰ ਬੜਾ ਲੰਬਾ ਤਜਰਬਾ ਡਾਕਟਰ ਸਾਹਿਬ ਦਾ ਖੇਤੀਬਾੜੀ ਦੇ ਵਿਕਾਸ ਦੇ ਵਿੱਚ ਬੜਾ ਇਹਨਾਂ ਨੇ ਯੋਗਦਾਨ ਜਿਹੜਾ ਉਹ ਪਾ ਰਹੇ ਨੇ।
ਜੀ। ਅੱਛਾ, ਹਾਂ ਆ ਡਾਕਟਰ ਸਾਹਿਬ, ਤੁਹਾਨੂੰ ਤਾਂ ਲੰਬੀ ਜੇ ਜੀ ਆਇਆਂ ਕਹਿਣ ਨੂੰ ਜੀ ਕਰਦਾ ਕਿਉਂਕਿ ਲੰਬਾ ਸਫ਼ਰ ਕਰਕੇ ਆਏ ਹੋ।
ਬਹੁਤ ਧੰਨਵਾਦ ਜੀ।
ਆ ਤੇ ਜਾਣਕਾਰੀ ਲਵਾਂਗੇ ਹੁਣ ਤੁਹਾਡੇ ਤੋਂ ਪੂਰੀ ਆਪਾਂ
ਬਿਲਕੁਲ ਜੀ,
ਹਾਂਜੀ ਹਾਂਜੀ
ਹੈਂ।
ਬਿਲਕੁਲ,
ਹਾਂਜੀ।
ਤੇ ਜੀ ਆਇਆਂ ਨੂੰ ਜੀ।
ਹੂੰ
ਤੇ ਰਿਆੜ ਸਾਹਿਬ,
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਹਾਂਜੀ,
ਤੁਹਾਡੇ ਨਾਲ ਤਾਂ ਮੈਂ ਨਾਰਾਜ਼ ਆ, ਗੁੱਸਾ ਹੀ ਬੜਾ ਤੁਹਾਡੇ ਨਾਲ ਤੇ।
ਕੀ ਗੱਲ ਹੋ ਗਈ? ਉਹ ਨਹੀਂ, ਐ ਨਾ ਕਰਿਆ ਕਰੋ।
ਹਾਂ, ਤੁਸੀਂ ਪਿਛਲੀ ਵਾਰ ਵੀ ਮਿਲੇ ਆ, ਤੁਸੀਂ ਮੇਰਾ ਹਾਲ ਹੀ ਨਹੀਂ ਪੁੱਛਿਆ ਵੀ ਆ ਹੱਥ ਨੂੰ ਕੀ ਹੋਇਆ ਹੈ।
ਹਾਂ, ਉਹ ਤੁਹਾਡਾ ਭਲਾ। ਅੱਛਾ ਯਾਰ, ਇਹ ਪਿਛਲੀ ਵਾਰ ਵੀ ਤੇਰੇ ਬੰਨਿਆ ਸੀ ਗੁਰੂਆ, ਇਹ ਕੀ ਗੱਲ ਆ?
ਆ ਦੇਖਿਆ ਨਹੀਂ ਤੁਸੀਂ, ਦੇਖਿਆ ਨਹੀਂ? ਆਹੋ, ਤੇ ਮੈਂ ਕਿਹਾ ਰਿਆੜ ਸਾਹਿਬ ਹੁਣ ਪੁੱਛਦੇ ਆ।
ਹਾਂ,
ਆਪਾਂ ਉਧਰ ਗੱਲ ਨਹੀਂ ਸੀ ਕਰਦੇ, ਉਹ ਜਿਹੜੀ ਡੋਰ ਜੇ ਨਿਆਣੇ ਚੜਾਉਂਦੇ ਆ ਜਿਹਦੇ ਨਾਲ ਧੌਣਾਂ ਵੱਢੀਆਂ ਗਈਆਂ, ਕਿਸੇ ਦੇ ਕੁਛ ਹੋ ਗਿਆ,
ਓ ਹੋ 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 ਹੋ, ਉਹ ਜਿਹੜੀ ਪਲਾਸਟਿਕ ਜੇ ਵਾਲੀ ਆ, ਉਹ ਜਿਹੜੀ ਕੱਟੀ ਜਾਂਦੀ ਆ।
ਆਹ ਆਹ ਕੱਟੀ ਜਾਂਦੀ ਆ, ਉਹ ਸਰੀਰੇ ਵੱਢ ਦਿੰਦੀ ਆ। ਮੈਂ ਨਿਆਣੇ ਸੀ ਖੇਡਦੇ, ਉੱਥੇ ਉਹ ਪਤੰਗ ਪਤੰਗ ਜਿਹਾ ਆ ਗਿਆ, ਮੈਂ ਉਹ ਨਿਆਣਾ ਸਾਈਕਲ ਤੇ ਜਾਂਦਾ, ਉਹਦੇ ਫਸ ਗਈ, ਉਹਨੂੰ ਕੱਢਦੇ ਕੱਢਦੇ ਮੇਰਾ ਸਾਰਾ ਹੱਥ ਛਿੱਲਿਆ ਗਿਆ।
ਹਾਂ ਹੂੰ
ਓਹੋ,
ਆਹ ਇਹ ਹਾਲ ਆ ਦੁਨੀਆ ਦਾ ਦੇਖੋ।
ਤੁਹਾਡਾ ਭਲਾ ਹੋ ਜੇ, ਤੁਹਾਡਾ ਭਲਾ ਹੋ ਜੇ। ਤੇ ਹੁਣ ਹੁਣ ਕੀ ਹਾਲ ਆ?
ਨਹੀਂ ਹੁਣ ਠੀਕ ਆ, ਪਹਿਲਾਂ ਨਾਲੋਂ ਚੰਗਾ ਆ, ਹੋ ਸਕਦਾ ਵੀ ਥੋੜੇ ਦਿਨਾਂ 'ਚ ਹਨਾ।
ਪਰ ਮਾੜੀ ਗੱਲ ਆ।
ਦੇਖੋ ਇਹ ਚੀਜ਼ ਜਿਹੜੀ ਆ ਨਾ, ਇਹ ਬਹੁਤ ਮਾੜੀ ਆ।
ਦੇਖੋ ਕਿੰਨਾ ਵੇਖੋ ਅਖਬਾਰਾਂ ਦੇ ਵਿੱਚ ਵੀ, ਟੀਵੀ ਤੇ ਔਰ ਸਾਰੇ ਥਾਂ ਤੇ, YouTube ਤੇ ਵੀ ਰੌਲਾ ਪੈਂਦਾ ਰਹਿੰਦਾ ਕਿ ਇਹ ਤੋਂ ਬਚੋ, ਪਰ ਮੈਨੂੰ ਲੱਗਦਾ ਕਿ ਆਪਾਂ ਨਹੀਂ ਉਹ ਲੈਂਦੇ ਕੋਈ ਗੱਲ।
ਆਹ ਆਹ ਨਹੀਂ, ਆਪਾਂ ਦੇਖੋ ਮਾਂ ਪਿਓ ਦੀ ਵੀ ਜ਼ਿੰਮੇਵਾਰੀ ਆ, ਸਰਕਾਰ ਸਾਰਾ ਕੁਝ ਨਹੀਂ ਕਰ ਸਕਦੀ, ਸਾਡੀ ਆਪਣੀ ਵੀ ਜ਼ਿੰਮੇਵਾਰੀ ਆ।
ਹਾਂ ਬਿਲਕੁਲ ਬਿਲਕੁਲ, ਜ਼ਿੰਮੇਵਾਰੀਆਂ ਬੜੀਆਂ ਨੇ, ਪਰ ਕਿੱਥੇ ਕਰਦੇ।
ਆ ਬੜੀਆਂ। ਅੱਛਾ, ਇੱਕ ਇੱਕ ਖਾਸ ਆ, ਇੱਕ ਹੋਰ ਖਾਸ ਜ਼ਿੰਮੇਵਾਰੀ ਆ, ਅਸੀਂ ਜਿਹੜੀ ਕੁਦਰਤ ਵਿਗਾੜੀ ਜਾਂਦੇ ਆ ਹਨਾ।
ਹਾਂ, ਕਿਹੜੀ ਜਨਾਬ? ਹਾਂ, ਇਹ ਤੇ ਗੱਲ ਵੇਖੋ,
ਅਸੀਂ ਦੇਖੋ ਪ੍ਰਦੂਸ਼ਣ ਇੰਨਾ ਜ਼ਿਆਦਾ ਫੈਲਾ ਰਹੇ ਹਾਂ ਹੈ ਵੀ ਸਾਡੇ ਜਿਹੜਾ ਕੁਦਰਤ ਦਾ ਜਿਹੜਾ ਉਹ ਬੈਲੈਂਸ ਜਿਹਨੂੰ ਕਹਿੰਦੇ ਹੁੰਦੇ ਅੰਗਰੇਜ਼ੀ 'ਚ, ਉਹ ਸਾਰਾ ਵਿਗੜ ਰਿਹਾ,
ਬਿਲਕੁਲ ਤੇਜਪਾਲ ਜੀ, ਅਸੀਂ ਕੁਦਰਤ ਦੇ ਅਗੇਂਸਟ ਜਾ ਰਹੇ, ਉਹਦੇ ਖਿਲਾਫ ਜਾ ਰਹੇ ਹਾਂ ਕਿ ਕੁਦਰਤ ਦੇ ਜਿਹੜੇ ਰੰਗ ਸੀ ਨਾ, ਉਹ ਬੜੇ ਸ਼ਾਂਤ ਤੇ ਵਧੀਆ, ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਆਪਾਂ ਨਹੀਂ ਉਹ ਘੱਟ ਕਰਦੇ ਉਹਨੂੰ ਵਿਗਾੜਨ 'ਚ।
ਬਿਲਕੁਲ ਖਿਲਾਫ ਆ। ਹੂੰ ਹੂੰ ਵਿਗਾੜਨ 'ਚ ਦੇਖੋ ਅਸੀਂ ਛੋਟੇ ਛੋਟੇ ਲਾਲਚ ਆ ਸਾਡੇ, ਕੋਈ ਜ਼ਿਆਦਾ ਵੱਡਾ ਨਹੀਂ ਡਾਕਟਰ ਸਾਹਿਬ ਦੇਖਿਆ ਜਾਵੇ ਤਾਂ।
ਹਾਂ, ਹੂੰ,
ਹੁਣ ਜਿੱਦਾਂ ਆਪਾਂ ਦਰਖਤਾਂ ਦੀ ਗੱਲ ਲੈ ਲੈਂਦੇ ਆ, ਅਸੀਂ ਖੇਤਾਂ 'ਚ ਦਰਖਤ ਰਹਿਣ ਹੀ ਕੋਈ ਨਹੀਂ ਦਿੱਤਾ ਹੈ।
ਹਾਂਜੀ, ਬਿਲਕੁਲ ਨਹੀਂ ਰਹਿਣ ਤਾਂ ਜੀ, ਸਗੋਂ ਉਹਨੂੰ ਨਫ਼ਰਤ ਕਰਨ ਲੱਗ ਪਏ ਆ।
ਆਹ
ਉਦਾਂ ਤਾਂ ਕਹਿੰਦੇ ਵੀ ਸਾਨੂੰ ਆਕਸੀਜਨ ਮਿਲੇ, ਤੇ ਆਕਸੀਜਨ ਕਿੱਥੋਂ ਮਿਲਣੀ?
ਆਹ
ਜੇ ਕੋਈ ਦਰਖਤ ਹੋਊਗਾ ਤਾਂ ਤਾਂ ਹੀ ਆਕਸੀਜਨ ਮਿਲਣੀ, ਉਸ ਤਰ੍ਹਾਂ ਕਿੱਥੋਂ ਮਿਲੂਗੀ?
ਹਾਂ ਤੇ ਜੀ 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 ਅਸੀਂ ਤਾਂ ਇਸ ਕਰਕੇ ਵੀ ਸਾਡਾ ਜੀ ਆ ਮਰਲਾ ਥਾਂ ਆਖੇ ਜੀ ਇੱਥੇ ਫਸਲ ਨਹੀਂ ਹੁੰਦੀ ਹੈ, ਇਸ ਕਰਕੇ ਅਸੀਂ ਦਰਖਤ ਪੱਟ ਕੇ ਉਹ ਮਾਰੇ।
ਹੂੰ
ਵੀ ਦੇਖਣ ਵਾਲੀ ਗੱਲ ਆ ਵੀ ਕੱਲੀ ਤੁਸੀਂ ਉਹ ਫਸਲ ਹੀ ਨਹੀਂ ਖਾਣੀ, ਉਹ ਮਰਲਾ ਜੇ ਥਾਂ ਨਹੀਂ ਹੁੰਦੀ ਤਾਂ ਹੋਰ ਵੀ ਬੜਾ ਕੁਛ ਆ, ਇਹ ਤੁਹਾਨੂੰ ਸਾਹ ਦਿੰਦਾ ਭਾਈ
ਹੂੰ
ਬਿਲਕੁਲ
ਹੈ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ ਸਾਊਗਾ।
ਰੋਟੀ ਤਾਂ ਘਰ ਤਾਂ ਜਾ ਕੇ ਖਾਓਗੇ ਜੇ ਸਾਹ ਆਊ ਪੂਰਾ ਤਾਂ ਹੈ।
ਸਾਹ ਆਊ ਤੇ ਉਹੀ ਆ ਜੀ ਗੱਲ ਵੀ ਬੜਾ ਔਖਾ।
ਆਹ ਐਵੇਂ ਥੋੜੀ ਪਵਨ ਨੂੰ ਗੁਰੂ ਕਿਹਾ ਗਿਆ ਹੈ, ਗੁਰੂ ਆ ਪਵਨ, ਜਦ ਤੱਕ ਉਹ ਅੰਦਰ ਨਹੀਂ ਜਾਂਦੀ ਨਾ ਤੁਸੀਂ ਕੁਝ ਸੈਕਿੰਡ ਹੀ ਕਹਿੰਦੇ ਕੱਢਦੇ ਆ
ਹਾਂ, ਵਾਕਿਆ ਜੀ, ਹਾਂ ਬਿਲਕੁਲ ਜੀ, ਹੂੰ,
ਬਿਲਕੁਲ ਬਿਲਕੁਲ।
ਹੈ।
ਹਾਂ ਬਿਲਕੁਲ ਜੀ। ਪਾਵਨ ਗੁਰੂ,
ਹਵਾ ਤੋਂ ਬਿਨਾਂ ਤਾਂ ਹਾਲੇ ਭੋਜਨ ਤਾਂ ਬਾਅਦ ਦੀਆਂ ਗੱਲਾਂ ਆ।
ਪਾਵਨ ਗੁਰੂ ਪਾਣੀ ਪਿਤਾ
ਆਹ
ਹਾਂ,
ਤੇ ਮਾਤਾ ਧਰਤ ਮਹਤ।
ਬਿਲਕੁਲ ਬਿਲਕੁਲ।
ਕਿਆ
ਸੋ ਇਹ ਗੁਰੂ ਸਾਹਿਬ ਨੇ ਉੱਦੇ ਨਹੀਂ ਸੀ ਕਿਹਾ।
ਹਾਂ, ਇਹਨਾਂ ਤੇ ਪਹਿਰਾ ਦੇਣ ਦੀ ਲੋੜ ਹੈ, ਪਹਿਰਾ ਦੇਣ।
ਸੋ ਇਹਨਾਂ ਸਾਰੀਆਂ ਚੀਜ਼ਾਂ ਸਾਨੂੰ ਧਿਆਨ ਪਹਿਰਾ ਦੇਣ ਦੀ ਲੋੜ ਆ। ਅੱਛਾ ਡਾਕਟਰ ਸਾਹਿਬ ਆਏ ਆ, ਗੱਲਬਾਤ ਤਾਂ ਫੇਰ ਹੁਣ ਕਰਾਂਗੇ ਚੰਗੀ ਜਿਹੀ ਹੈ, ਲੰਮੀਆਂ ਲੰਮੀਆਂ ਗੱਲਾਂ ਕਰਾਂਗੇ ਜਿੱਡੇ ਲੰਬਾ ਇਹ ਪੈਂਡਾ ਤੈਅ ਕਰਕੇ ਆਏ ਆ।
ਹਾਂਜੀ, ਬਿਲਕੁਲ ਕਰਾਂਗੇ ਜੀ, ਬਿਲਕੁਲ ਲੰਬੀਆਂ ਗੱਲਾਂ ਕਰਾਂਗੇ।
ਸੋ ਡਾਕਟਰ ਸਾਹਿਬ, ਅੱਜ ਜਿਹੜੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਹੈ, ਸਾਡਾ ਅੱਜ ਦਾ ਵਿਸ਼ਾ ਹੈ ਜੀ ਪੰਜਾਬ ਦੀ ਕਿਸਾਨੀ ਅਤੇ ਸਹਿਕਾਰਤਾ।
ਹੂੰ ਹੂੰ ਹਾਂਜੀ
ਬਿਲਕੁਲ
ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਇੱਕ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਇੱਕ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਡਾਕਟਰ ਸਾਹਿਬ, ਗੱਲਬਾਤ ਇਦਾਂ ਆ ਵੀ ਸਹਿਕਾਰਤਾ ਤਾਂ ਹਰੇਕ ਜਗ੍ਹਾ ਚੱਲਣੀ ਚਾਹੀਦੀ ਆ ਹੈ, ਘਰ ਪਰਿਵਾਰ 'ਚ ਵੀ ਚੱਲਣੀ
ਹਾਂਜੀ,
ਬਿਲਕੁਲ।
ਚਾਹੀਦੀ ਆ, ਪਿੰਡਾਂ 'ਚ ਵੀ ਚੱਲਣੀ ਚਾਹੀਦੀ ਆ, ਸ਼ਹਿਰਾਂ 'ਚ ਵੀ ਚੱਲਣੀ ਚਾਹੀਦੀ ਆ, ਸੂਬਾ ਪੱਧਰ ਤੇ ਵੀ ਚੱਲਣੀ ਚਾਹੀਦੀ ਆ।
ਹੂੰ
ਪਰ ਜਦੋਂ ਅਸੀਂ ਸਹਿਕਾਰਤਾ ਦੀ ਗੱਲ ਕਰਦੇ ਆ, ਇਹਦਾ ਸਾਰਿਆਂ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਇਹਦਾ ਪਿਛੋਕੜ ਕੀ ਆ।
ਹੂੰ
ਤੇ ਇੱਕ ਨਾ ਪਿੱਛੇ ਚੱਲਦਾ ਹੁੰਦਾ ਸੀ ਜਿਹੜਾ ਕੀ ਕਹਿੰਦੇ ਹੁੰਦੇ ਸੀ ਉਹਨੂੰ, ਟਿਕਵੀਂ ਟਿਕਵੀਂ ਕਰਜ਼ਾ ਨੀਤੀ, ਟਿਕਾਊ ਕਰਜ਼ਾ ਨੀਤੀ, ਆ ਇੱਦਾਂ ਹੀ ਸੀ ਨਾ ਕੁਛ।
ਟਿਕਾਊ ਟਿਕਾਵੀ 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 ਟਿਕਾਵੀ।
ਹਾਂ, ਤੇ ਸਾਨੂੰ ਥੋੜਾ ਜਿਹਾ ਉਹ ਵੀ ਦੱਸੋ ਵੀ ਉਹ ਵੀ ਕੀ ਸੀ।
ਬਿਲਕੁਲ।
ਆਹ
ਗੱਲ ਇਹ ਆ ਵੀ ਸਹਿਕਾਰਤਾ ਜਿਹੜੀ ਤੁਸੀਂ ਕਿਹਾ ਵੀ ਇਹਦਾ ਪਹਿਲਾਂ ਸਾਨੂੰ ਪਿਛੋਕੜ ਸਮਝਣ ਦੀ ਜ਼ਰੂਰਤ ਆ।
ਜ਼ਰੂਰਤ ਹੈ ਬਿਲਕੁਲ।
ਇਹਦਾ ਪਿਛੋਕੜ ਕੋਈ ਅਠਾਰਾਂ ਸੌ ਚੁਤਾਲੀ ਦੇ ਹਿਸਾਬ ਦੇ ਨਾਲ ਜਿਹੜਾ ਉਹ ਲਿਟਰੇਚਰ ਦੇ ਵਿੱਚ ਆਉਂਦਾ ਵੀ ਅਠਾਰਾਂ ਸੌ ਚੁਤਾਲੀ ਦੇ ਵਿੱਚ ਇਹ ਇਹ ਸਹਿਕਾਰਤਾ ਦੇ ਰੂਪ ਵਿੱਚ ਕੁਛ ਸਿਸਟਮ ਜਨਰੇਟ ਹੋਇਆ।
ਹੂੰ
ਜੇ ਅਸੀਂ ਆਪਣੇ ਧਰਮ ਗ੍ਰੰਥਾਂ ਦੀ ਗੱਲ ਕਰਦੇ ਹਾਂ ਤਾਂ ਜਾਂ ਉਪਨਿਸ਼ਦਾਂ ਦੀ ਗੱਲ ਕਰਦੇ ਹਾਂ ਜਾਂ ਵੇਦਾਂ ਦੀ ਗੱਲ ਕਰਦੇ ਹਾਂ, ਈਵਨ ਰਿਗਵੇਦ ਦੀ ਗੱਲ ਕਰਦੇ ਹਾਂ ਜਾਂ ਕੌਟਿਲਿਆ ਅਰਥ ਸ਼ਾਸਤਰ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਤੁਹਾਨੂੰ ਸਹਿਕਾਰਤਾ, ਭਾਵੇਂ ਸਹਿਕਾਰਤਾ ਸ਼ਬਦ ਦੇ ਨਾਲ ਭਾਵੇਂ ਉਹ ਨਾ ਉਹਦੀ ਵਿਆਖਿਆ ਕੀਤੀ ਗਈ ਹੋਵੇ, ਪਰ ਉਵੇਂ ਦੀ ਇੱਕ ਪ੍ਰਣਾਲੀ ਜ਼ਰੂਰ ਤੁਹਾਨੂੰ ਦਿਖਦੀ ਆ।
ਜੀ ਆਹ ਜੀ ਜੀ ਵਿਆਖਿਆ ਕੀਤੀ ਹੋਵੇ, ਹੂੰ ਜੀ ਜੀ
ਸੋ ਕਹਿਣ ਦਾ ਮਤਲਬ ਇਹ ਆ ਕਿ ਇਹ ਭਾਵੇਂ ਅਠਾਰਾਂ ਸੌ ਚੁਤਾਲੀ ਦੇ ਵਿੱਚ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਇੰਗਲੈਂਡ ਦੇ ਵਿੱਚ ਰੌਸ਼ਡੇਲ ਦੇ ਵਿੱਚ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਇਹ ਭਾਰਤ ਦੇ ਵਿੱਚ ਪਹਿਲਾਂ ਇਸ ਇਹ ਜਿਹੜੀ ਵਿਧੀ ਸੀ ਇਹ ਇਹ ਵਿਕਸਿਤ ਸੀ, ਜਾਂ ਉਹ ਕਹਿ ਲਓ ਵੀ ਉਹ ਅਜੇ ਵਿਕਸਿਤ ਹੋਣ ਵਾਲੀ, ਜਾਣੀ ਕਿ ਪਹਿਲਾਂ ਪਹਿਲੇ ਪੜਾਵਾਂ ਦੇ ਵਿੱਚ ਆਪਾਂ ਉਹਨੂੰ ਕਹਿ ਸਕਦੇ ਹਾਂ ਵੀ ਉਹਦੇ ਵਿੱਚ ਉਹ ਐਗਜ਼ਿਸਟ ਕਰਦੀ ਸੀ।
ਹੂੰ ਚੱਲਦਾ ਪਿਆ, ਹੂੰ ਸੀਗੀ, ਠੀਕ ਠੀਕ
ਸੋ ਮਾਡਰਨ ਸਮੇਂ ਦੇ ਵਿੱਚ ਆਪਾਂ ਗੱਲ ਕਰਕੇ ਹਟੇ ਹਾਂ ਕਿ ਅਠਾਰਾਂ ਸੌ ਚੁਤਾਲੀ ਤੋਂ ਜਦੋਂ ਅਠਾਈ ਅਠਾਈ ਜੁਲਾਹਿਆਂ ਦੀ ਜਿਹੜੀ ਗੱਲ ਆਉਂਦੀ ਆ ਨਾ ਕਿ ਰੌਸ਼ ਡੇਲ ਦੇ ਵਿੱਚ ਮੰਦੀ ਪਸਰ ਗਈ, ਤੇ ਮੰਦੀ ਪਸਰੀ ਤੇ ਉਹਨਾਂ ਦੀ ਜਿਹੜੀ ਉਪਜੀਵਿਕਤਾ ਸੀ ਉਹ ਖੱਡੀ ਤੇ ਨਿਰਧਾਰਤ ਸੀ, ਫਲੈਲਨ ਦਾ ਕੰਮ ਕਰਦੇ ਸੀ ਉਹ, ਤੇ ਉਹਨਾਂ ਵਾਸਤੇ ਬੜਾ ਔਖਾ ਹੋ ਗਿਆ ਵੀ ਸਾਡੀ ਜ਼ਿੰਦਗੀ ਕਿੱਦਾਂ ਬਸਰ ਕਰਨੀ ਆ।
ਹੂੰ ਹੂੰ ਠੀਕ ਹੈ ਜੀ, ਬਿਲਕੁਲ ਜੀ
ਜ਼ਿੰਦਗੀ ਬਸਰ ਕਰਨ ਵਾਸਤੇ ਉਹਨਾਂ ਨੂੰ ਬੜੀਆਂ ਔਖਿਆਈਆਂ ਮਤਲਬ ਸਾਹਮਣਾ ਕਰਨਾ ਪੈ ਰਿਹਾ ਸੀਗਾ।
ਜੀ
ਤਾਂ ਉਹਨਾਂ ਔਖਿਆਈਆਂ ਨੂੰ ਸਾਹਮਣਾ ਕਰਨ ਲਈ ਉਹਨਾਂ ਨੇ ਇੱਕ ਅਠਾਈ ਜੁਲਾਹਿਆਂ ਦਾ ਇੱਕ ਸੰਗਠਨ ਬਣਾ ਲਿਆ।
ਜੀ ਜੀ ਜੀ
ਉਸ ਸੰਗਠਨ ਦੇ ਵਿੱਚ ਉਹਨਾਂ ਨੇ ਜਿਹੜੇ ਨੌਕਰੀਆਂ ਤੋਂ ਵਿਰਵਾ ਹੋ ਗਏ ਸੀ ਬੰਦੇ, ਜਾਂ ਜਿਹੜੇ ਤੰਗੀਆਂ ਤੁਰਸ਼ੀ ਆਰਥਿਕ ਤੰਗੀਆਂ ਤੁਰਸ਼ੀਆਂ ਤੋਂ ਵਿੱਚ ਗੁਜ਼ਰ ਰਹੇ ਸੀਗੇ, ਉਹਨਾਂ ਨੂੰ ਉਹਦੇ ਤੋਂ ਨਿਜਾਤ ਦਿਵਾਉਣ ਵਾਸਤੇ ਉਸ ਸੰਗਠਨ ਨੇ ਫਿਰ ਉਹਨਾਂ ਦਾ ਇੱਕ ਜਿਹੜਾ ਸਾਥ ਦਿੱਤਾ।
ਜੀ ਹੂੰ
ਸੋ ਇਹ ਇਸ ਜਿਹੜਾ ਸਿਲਸਿਲਾ ਆ, ਇਸ ਸਿਲਸਿਲੇ ਤੋਂ ਬਾਅਦ ਜਿਹੜੀ ਸਹਿਕਾਰਤਾ ਜਿਹੜੀ ਅੱਜ ਮਾਡਰਨ ਸਮੇਂ ਦੀ ਅਜੋਕੀ ਬਣਤਰ ਆ,
ਸਾਡੀ ਅਜੋਕੀ ਬਣਤਰ ਜਿਹੜੀ ਹੈ, ਹਾਂ
ਆ ਬਣਤਰ ਜਿਹੜੀ ਉਹ ਬਣ ਗਈ।
ਇਹ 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 ਇੱਥੋਂ ਸ਼ੁਰੂ ਹੋਈ।
ਹੂੰ
ਠੀਕ ਆ,
ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ
ਹਾਂ ਬਿਲਕੁਲ,
ਹੂੰ
ਕਿ ਅਠਾਰਾਂ ਸੌ ਇਕਹੱਤਰ ਦਾ, ਤੇ ਇਕਹੱਤਰ ਦੇ ਵਿੱਚ ਇੱਕ ਰੋਬਰਟ ਓਵੇਨ ਨਾਂ ਦਾ ਇੱਕ ਫਿਲਾਸਫਰ ਹੋਇਆ।
ਹੂੰ ਜੀ ਜੀ
ਉਹ ਫਿਲਾਸਫਰ ਨੇ ਵੀ ਇਸ ਚੀਜ਼ ਨੂੰ ਅਧਿਐਨ ਕੀਤਾ ਹੋਏਗਾ ਕਿ ਸਮਾਜ ਦੀ ਬਿਹਤਰੀ ਵਾਸਤੇ ਜਾਂ ਜਿਹੜੀਆਂ ਤੰਗੀਆਂ ਤੁਰਸ਼ੀਆਂ ਆ
ਹੂੰ ਹੂੰ
ਹਾਂਜੀ,
ਉਹਨਾਂ ਨੂੰ ਨਜਿੱਠਣ ਵਾਸਤੇ ਅਸੀਂ ਕਿਸ ਤਰ੍ਹਾਂ ਇੱਕ ਵਧੀਆ ਪੈਟਰਨ ਜਾਂ ਇੱਕ ਵਧੀਆ ਪ੍ਰਣਾਲੀ ਜਿਹੜੀ ਆ ਉਹ ਬਣਾ ਸਕਦੇ ਹਾਂ, ਵਿਕਸਿਤ ਕਰ ਸਕਦੇ ਹਾਂ, ਜਿਹਦਾ ਉਹ ਉਹੀ ਸੀ ਜਿਹੜਾ ਸਾਡਾ ਧਰਮ ਗ੍ਰੰਥ, ਸਾਡਾ ਗੁਰੂ ਗ੍ਰੰਥ ਸਾਹਿਬ ਦੱਸਦਾ ਸਾਨੂੰ ਵੀ ਜੇ ਸੰਗਠਿਤ ਹੋ ਕੇ ਜੇ ਅਸੀਂ ਸਰਬੱਤ ਦੇ ਭਲੇ ਵਾਲੀ ਗੱਲ ਕਰਾਂਗੇ ਤਾਂ ਉਹਦੇ ਚੋਂ ਕਾਫੀ ਚੀਜ਼ਾਂ ਦਾ ਜਿਹੜਾ ਸਾਹਮਣਾ ਕਰਨ ਦੀ ਸਾਡੇ ਕੋਲ ਸਮਰੱਥਾ
ਵਿਕਸਿਤ ਕਰ ਸਕਦੇ ਹਾਂ। ਹੂੰ
ਸਮਰੱਥਾ ਹੋ ਜਾਂਦੀ।
ਸਮਰੱਥਾ ਹੋਵੇ।
ਬਣ ਜਾਏਗੀ, ਔਰ ਉਸ ਸਮਰੱਥਾ ਦੇ ਵਿੱਚੋਂ ਅਸੀਂ ਉਹਨਾਂ ਮਜਬੂਰੀਆਂ ਜੋ ਸਾਡੀਆਂ, ਚਾਹੇ ਉਹ ਆਰਥਿਕ ਹੋਣ ਚਾਹੇ ਸਮਾਜਿਕ ਕੁਝ ਵੀ ਹੋਣ, ਉਹਨਾਂ ਦੇ ਵਿੱਚੋਂ ਨਿਕਲਣਾ ਉਹਨਾਂ ਸੌਖਾ ਹੋ।
ਬਿਲਕੁਲ ਜੀ, ਬਿਲਕੁਲ। ਉਹਨਾਂ ਚੋਂ ਉੱਭਰ ਸਕਦੇ ਹਾਂ। ਸੋ
ਸਿੱਧੇ ਅਸਿੱਧੇ ਰੂਪ 'ਚ ਵੰਡ ਕੇ ਛਕੋ ਦਾ ਸਿਧਾਂਤ ਜਿਹੜਾ ਉਹ
ਵੰਡ ਕੇ ਛਕੋ।
ਹਾਂ, ਬਿਲਕੁਲ।
ਵੀ ਉਹ ਵੀ ਤਕਰੀਬਨ ਆਪਾਂ
ਬਿਲਕੁਲ
ਅੱਛਾ ਬੈਂਸ ਸਾਹਿਬ, ਬੜੀ ਵਧੀਆ ਗੱਲ ਤੁਸੀਂ ਜਿਹੜੀ ਕੀਤੀ ਸਹਿਕਾਰਤਾ, ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਸਹਿਕਾਰਤਾ ਦਾ ਜੇ ਲਫ਼ਜ਼ ਕਵਾਂ ਜਾਂ ਇਹ ਵਰਡ ਕਵਾਂ ਜਾਂ ਇਹ ਕਦੋਂ ਸਟਾਰਟ ਹੋਈ ਤੇ ਕਦੋਂ ਸਾਡੇ ਪੰਜਾਬ ਦੇ ਵਿੱਚ ਇਹ ਆਈ?
ਸਰ, ਬਹੁਤ ਵਧੀਆ ਸਵਾਲ ਆ, ਕਿਉਂਕਿ ਆਪਾਂ ਪੰਜਾਬ ਦੇ ਪੰਜਾਬ ਨੂੰ ਮੁੱਖ ਰੱਖ ਕੇ ਹੀ ਇਹ ਸਾਰੀ ਗੱਲ ਕਰਨੀ ਆ,
ਹਾਂਜੀ।
ਬਿਲਕੁਲ
ਔਰ ਖਾਸ ਕਰਕੇ ਕਿਸਾਨੀ ਨੂੰ ਰੱਖ ਮੁੱਖ ਰੱਖ ਕੇ ਗੱਲ ਕਰਨੀ ਆ।
ਜੀ।
ਸੋ ਇਹ ਸਾਨੂੰ ਵੀ ਸਮਝਣਾ ਪੈਣਾ ਵੀ ਪੰਜਾਬ ਦੇ ਵਿੱਚ ਇਹ ਮੁਹਿੰਮ ਕਦੋਂ ਕੁ ਹੋਈ।
ਹੂੰ
ਇਹਦੇ ਲਈ ਥੋੜਾ ਜਿਹਾ ਰਿਆੜ ਸਾਹਿਬ ਮੈਂ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਆ, ਥੋੜਾ ਜਿਹਾ ਹੋਰ ਪਿੱਛੇ ਜਾਵਾਂਗਾ ਕਿ ਅਵੇਨ ਨੇ ਇਹ ਇਕਹੱਤਰ ਦੇ ਵਿੱਚ ਕਹਿਤਾ ਕਿ ਸੰਗਠਿਤ ਹੋ ਕੇ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਜਿਹਦੇ ਨਾਲ ਸਾਡੀ ਆਪਣੀ ਮਦਦ ਹੋਏਗੀ,
ਹੂੰ ਹੂੰ
ਹੂੰ
ਜੀ
ਜਿਹੜਾ ਸਹਿਕਾਰਤਾ ਦਾ ਆਧਾਰ ਸੀਗਾ।
ਹਾਂਜੀ
ਜੀ
ਉਸ ਤੋਂ ਬਾਅਦ ਇਸ ਫਲਸਫੇ ਦਾ ਬਰਤਾਨੀਆ ਦੀ ਤੁਸੀਂ ਦੇਖੋ ਵੀ ਜਿਹੜੀ ਇੰਡਸਟਰੀ ਦੀ ਰੈਵੋਲੂਸ਼ਨ ਆਈ ਆ ਨਾ ਜੀ,
ਹਾਂਜੀ
ਜੀ ਜੀ
ਉਸ ਦੇ ਉੱਤੇ ਵੀ ਪ੍ਰਭਾਵ ਪਿਆ
ਹਾਂਜੀ
ਬਿਲਕੁਲ।
ਇਸ ਇੱਕ ਛੋਟੀ ਜਿਹੀ ਗੱਲ ਦਾ।
ਹੂੰ
ਹਾਂਜੀ
ਬਾਕੀ ਦੇਸ਼ਾਂ 'ਚ ਤਾਂ ਪਿਆ ਹੀ, ਪਰ ਬਰਤਾਨੀਆ ਦੇ ਇਨਕਲਾਬ ਜਿਹੜਾ ਇੰਡਸਟਰੀ ਦਾ ਇਨਕਲਾਬ ਹੋਇਆ ਉੱਥੇ ਉਹਦੇ ਤੇ ਵੀ ਪ੍ਰਭਾਵ ਪਿਆ।
ਹਾਂਜੀ ਹਾਂਜੀ ਕਾਫੀ ਪਿਆ।
ਹੂੰ
ਠੀਕ ਹੈ ਜੀ।
ਉਸ ਤੋਂ ਗੱਲ ਅੱਗੇ ਅੱਗੇ ਤੁਰਦੀ ਤੁਰਦੀ ਅਠਾਰਾਂ ਸੌ ਬਿਆਸੀ 'ਚ ਆ ਜਾਂਦੀ ਆ।
ਜੀ
ਹਾਂਜੀ
ਉੱਥੇ ਭਾਰਤ ਦੇ ਸੰਦਰਭ 'ਚ ਗੱਲ ਆ ਜਾਂਦੀ ਆ
ਹੂੰ
ਜੀ
ਕਿ ਭਾਰਤ ਦੇ ਵਿੱਚ ਸਰ ਵਿਲੀਅਮ ਬੈਡਰਨ ਤੇ ਐਮ ਜੀ ਰਵਾਡੇ ਨਾਂ ਦੇ ਦੋ ਫਿਲਾਸਫਰ ਹੋਏ ਔਰ ਸਰਕਾਰੀ ਨੌਕਰ ਸਨ ਉਹ ਅੰਗਰੇਜ਼ ਦੇ ਰਾਜ ਦੇ।
ਹਾਂਜੀ
ਜੀ ਜੀ
ਉਹਨਾਂ ਨੇ ਅੰਗਰੇਜ਼ ਹਕੂਮਤ ਨੂੰ ਕਿਹਾ ਕਿ ਸਾਨੂੰ ਕੋਆਪਰੇਟਿਵ ਸੁਸਾਇਟੀ ਕ੍ਰੈਡਿਟ ਕੁਛ ਬਣਾਉਣੀਆਂ ਚਾਹੀਦੀਆਂ ਜਿਹੜੀਆਂ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਕੁਛ ਕ੍ਰੈਡਿਟ ਦੀਆਂ ਸੁਵਿਧਾਵਾਂ ਦੇਣ।
ਬਿਲਕੁਲ ਜੀ। ਹੂੰ
ਸ਼ਾਇਦ ਜਿਹੜਾ ਲਿਟਰੇਚਰ ਇਹ ਦੱਸਦਾ ਕਿ ਉਹ ਜਿਹੜਾ ਉਹਨਾਂ ਨੇ ਫਲਸਫਾ ਦਿੱਤਾ, ਉਸ ਫਲਸਫੇ ਦਾ ਬਹੁਤੇ ਲੋਕਾਂ ਨੇ ਜਾਂ ਉੱਚ ਅਧਿਕਾਰੀਆਂ ਨੇ ਜਾਂ ਉਸ ਸਮੇਂ ਦੇ ਆਲਾ ਅਫਸਰਾਂ ਨੇ ਉਸ ਨੂੰ ਤਰਜੀਹ ਨਹੀਂ ਦਿੱਤੀ ਤੇ ਉਹਨੂੰ ਰਿਜੈਕਟ ਕਰਤਾ ਕਿ ਨਹੀਂ, ਅਸੀਂ ਇਹ ਇਹ ਨਹੀਂ ਕਰਨੀ,
ਨਹੀਂ ਕਰ ਸਕਦੇ। ਹਾਂ
ਜੀ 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 ਜੀ
ਕਿ ਅਸੀਂ ਸਾਨੂੰ ਇਹ ਸਵੀਕਾਰ ਨਹੀਂ।
ਹਾਂ
ਪਰ ਉਹ ਉੱਨੀ ਅਠਾਰਾਂ ਸੌ ਬਿਆਸੀ ਦੀ ਗੱਲ ਆ, ਬਿਆਸੀ ਤੋਂ ਦੋ ਸਾਲ ਬਾਅਦ ਅਠਾਰਾਂ ਸੌ ਚੁਰਾਸੀ ਦੇ ਵਿੱਚ ਐਕਟ ਬਣ ਜਾਂਦਾ ਕਿ ਖੇਤੀਬਾੜੀ ਕਰਜ਼ਾ ਜਿਹੜਾ ਉਹ ਤੁਸੀਂ ਦੇ ਸਕਦੇ ਹੋ ਛੇ ਪਰਸੈਂਟ ਫੀਸਦੀ ਤੇ।
ਹੂੰ ਅੱਛਾ ਜੀ।
ਇਹ ਹਕੂਮਤ ਅੰਗਰੇਜ਼ ਦੀ ਸੀ ਜਦੋਂ ਇਹ
ਤੇ ਪੰਜਾਬ ਚ ਉਦੋਂ ਆ ਗਿਆ।
ਪੰਜਾਬ ਦੇ ਵਿੱਚ, ਤੇ ਉਸ ਨੂੰ ਟਕਾਵੀ ਲੋਨ ਜਿਹੜਾ ਆਪਾਂ ਉਹ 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 ਉਸ ਨਾਂ ਦੇ ਨਾਲ ਪਹਿਲਾਂ ਹੀ ਵਿਕਸਿਤ ਪ੍ਰਚਲਿਤ ਸੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਕਿਉਂਕਿ ਟਕਾਵੀ, ਜੇ ਹੁਣ ਤੁਸੀਂ ਇੱਕ ਮੈਨੂੰ ਟਕਾਵੀ ਬਾਰੇ ਵੀ ਕੁਐਸਚਨ ਕੀਤਾ, ਜਿਹੜਾ ਟਕਾਵੀ ਸ਼ਬਦ ਆ ਇਹ ਦੋ ਸ਼ਬਦਾਂ ਦੇ ਸੁਮੇਲ ਆ, ਦੋ ਸ਼ਬਦਾਂ ਦਾ ਸੁਮੇਲ ਆ, ਜਿਹਦੇ 'ਚ ਪਹਿਲਾ ਸ਼ਬਦ ਆ ਜਿਹੜਾ ਉਹ ਸੰਸਕ੍ਰਿਤ ਤੋਂ ਆ ਔਰ ਦੂਜਾ ਅਰੈਬਿਕ ਤੋਂ ਆ।
ਹੂੰ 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 ਜੀ ਜੀ।
ਜਿਹੜਾ ਪਹਿਲਾ ਸ਼ਬਦ ਆ ਉਹਦਾ ਟਕਾ, ਇਹਦਾ ਮਤਲਬ ਟਕੇ ਜਿਹੜੇ ਆਪਣੇ ਪਹਿਲਾਂ ਚੱਲਦੇ ਸੀ, ਪੈਸਾ ਧੇਲਾ ਚੱਲਦਾ ਸੀ ਮਨੀ ਦਾ।
ਹੂੰ ਆਹ ਬਿਲਕੁਲ ਚੱਲਦੇ ਸੀ, ਹਾਂ। ਆਹ ਆਹ
ਔਰ ਆਵੀ ਦਾ ਮਤਲਬ ਹੈ ਕਿ ਕਿਸੇ ਵੀ ਸੰਸਥਾ ਨੂੰ ਸਟਰੈਂਥਨ ਕਰਨਾ।
ਠੀਕ ਹੈ ਜੀ, ਠੀਕ ਹੈ, ਹਾਂ
ਬਿਲਕੁਲ ਬਿਲਕੁਲ ਬਿਲਕੁਲ,
ਤਾਂ ਉਸ ਨੂੰ ਸਟਰੈਂਥਨ ਕਰਨ ਵਾਸਤੇ ਜੋ ਤੁਸੀਂ ਜਿਹੜੀ ਵੀ ਮਦਦ ਸਹਾਇਤਾ ਦਿੰਦੇ ਸੀ ਉਹਨੂੰ ਟਕਾਵੀ ਲੋਨ ਕਿਹਾ ਜਾਣ ਲੱਗ ਪਿਆ।
ਹਾਂ ਬਿਲਕੁਲ। ਤੇਜਪਾਲ ਜੀ, ਇਹਦਾ
ਫਿਰ ਉਵੇਂ
ਠੀਕ ਆ, ਆਹ
ਮਤਲਬ ਵੀ ਇਹ
ਹਾਂ ਫਿਰ ਉਵੇਂ ਦੱਖਣੀ ਭਾਰਤ ਚੋਂ ਹੁੰਦਾ ਹੁੰਦਾ ਸਾਡੇ ਪੰਜਾਬ 'ਚ ਇਹ ਅਠਾਰਾਂ ਸੌ ਤੇ ਬਾਨਵੇਂ ਕੁ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇਹ ਇਹਦੀਆਂ ਜਿਹੜੀਆਂ ਤੁਹਾਨੂੰ ਲਿਟਰੇਚਰ ਦੇ ਵਿੱਚ ਮਿਲਦੀਆਂ।
ਹਾਂ ਇੱਧਰ ਆ ਗਿਆ, ਇਹ ਸ਼ੁਰੂ ਹੋਇਆ, ਮਿਲਦਾ। ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਹੁਣ ਗੱਲ ਕਰਦੇ ਹਾਂ, ਆਪਾਂ ਕਿਉਂਕਿ ਖੇਤੀਬਾੜੀ ਦੀ ਜ਼ਿਆਦਾ ਗੱਲ ਕਰਨੀ ਹੈ ਤੇ ਖੇਤੀਬਾੜੀ ਨਾਲ ਹੀ ਸਾਡਾ ਸੰਬੰਧ ਹੈ, ਇਹਨਾਂ ਦੀ ਆਪਸ 'ਚ ਕੀ ਸਾਂਝ ਹੈ? ਖੇਤੀਬਾੜੀ ਤੇ ਸਹਿਕਾਰਤਾ ਦੀ ਜਿਹੜੀ ਸਾਂਝ ਹੈ, ਇਹਨਾਂ ਦੀ ਆਪਸ 'ਚ ਕੀ ਸਾਂਝ ਆ ਤੇ ਇਹਨੂੰ ਕਿੰਨਾ ਕੁ ਹੋਰ ਮਜ਼ਬੂਤ ਕਰਨਾ ਚਾਹੀਦਾ ਤਾਂ ਕਿ ਖੇਤੀਬਾੜੀ ਲਈ ਹੋਰ ਸਹਾਈ ਹੋ ਜਾਂਦੀ ਹੈ?
ਬਹੁਤ ਮਹੱਤਵਪੂਰਨ ਕੁਐਸਚਨ ਆ ਇਹ ਅੱਜ ਦੇ ਸੰਦਰਭ ਦੇ ਸਮੇਂ ਨਾਲ,
ਜੀ।
ਕਿਉਂਕਿ ਖੇਤੀਬਾੜੀ ਔਰ ਸਹਿਕਾਰਤਾ ਇਹ ਦੋ ਦੇਖਣ ਨੂੰ ਭਾਵੇਂ ਵੱਖਰੇ ਲੱਗਦੇ ਹੋਣ, ਪਰ ਇਹ ਅਨਿੱਖੜਵਾਂ ਅਨਿੱਖੜਵੇਂ ਅੰਗ ਨੇ ਦੋਨੇ।
ਜੀ।
ਇਸੇ ਕਰਕੇ ਤੁਸੀਂ ਦੇਖਿਓ ਕਿ ਭਾਰਤ ਸਰਕਾਰ ਦੇ ਵਿੱਚ ਪਿਛਲੇ ਸਮੇਂ ਤੱਕਰ ਵੀ ਖੇਤੀਬਾੜੀ ਤੇ ਕੋਆਪਰੇਸ਼ਨ ਜਿਹੜਾ ਵਿਭਾਗ ਉਹ ਇੱਕ ਰਿਹਾ,
ਜੀ।
ਤਾਂ ਕਿ ਜਿਹੜੀਆਂ ਖੇਤੀਬਾੜੀ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਆ ਉਹਨੂੰ ਸਹਿਕਾਰਤਾ ਦੇ ਮਿਲਾਪ ਨਾਲ ਕਿਵੇਂ ਨਜਿੱਠਿਆ ਜਾ ਸਕਦਾ।
ਜੀ।
ਔਰ ਦੂਜੀ ਸਭ ਤੋਂ ਵੱਡੀ ਗੱਲ ਆ ਕਿ ਅਜੋਕੇ ਸਮੇਂ ਦੇ ਵਿੱਚ ਆਪਾਂ ਅੱਜ ਵੀ ਗੱਲ ਕਰ ਰਹੇ ਹਾਂ ਕਿ ਕਿੰਨਾ ਟੈਂਪਰੇਚਰ ਵੱਧ ਗਿਆ,
ਬਿਲਕੁਲ।
ਔਰ ਇਸ ਤਾਪਮਾਨ ਦੇ ਵਧਣ ਦੇ ਪਿੱਛੇ ਸਾਡੀਆਂ ਆਪਣੀਆਂ ਜਿਹੜੀਆਂ
ਬਿਲਕੁਲ ਜੀ, ਗਲਤੀਆਂ
ਹਾਂ ਬਿਲਕੁਲ ਗਲਤੀਆਂ ਨੇ,
ਗਲਤੀਆਂ ਨੇ, ਭਾਵੇਂ ਉਹ ਅਸੀਂ ਪ੍ਰਦੂਸ਼ਣ ਆਵਾਜਾਈ ਦੇ ਸਾਧਨਾਂ ਰਾਹੀਂ ਫੈਲਾ ਰਹੇ ਹੋਈਏ ਜਾਂ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਉਹ ਅਸੀਂ ਚਾਹੇ ਦਰਖਤਾਂ ਨੂੰ ਕੱਟ ਕੇ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ।
ਆ, ਬਿਲਕੁਲ ਹੈਗੀਆਂ। ਯਾ ਜੀ ਆਹ
ਸੋ ਇਹਨਾਂ ਪਰਿਸਥਿਤੀਆਂ ਦੇ ਵਿੱਚ ਸਾਡੇ ਕੋਲ ਇੱਕੋ ਇੱਕ ਪੈਟਰਨ ਜਿਹੜਾ ਇੱਕੋ ਇੱਕ ਜਿਹੜੀ ਪ੍ਰਣਾਲੀ ਬਚਦੀ ਆ ਉਹ ਬਚਦੀ ਆ ਸਹਿਕਾਰਤਾ, ਤੇ ਸਹਿਕਾਰਤਾ ਦੇ ਮਿਲਾਪ ਜਾਂ ਸੁਮੇਲ ਦੇ ਨਾਲ ਹੀ ਜਿਹੜਾ ਖੇਤੀਬਾੜੀ ਨੂੰ ਜਿਹੜਾ ਉਹ ਮੁੜ ਪੈਰਾਂ ਤੇ ਕੀਤਾ ਜਾ ਸਕਦਾ।
ਕੀਤਾ ਜਾ ਸਕਦਾ।
ਹੁਲਾਰਾ ਮਿਲ ਸਕਦਾ।
ਅਦਰਵਾਈਜ਼ ਕੋਈ ਇਹੋ ਜਿਹਾ ਹੱਲ ਨਹੀਂ।
ਹੂੰ
ਸਾਡੇ ਰਾਜ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਰੰਗਲਾ ਪੰਜਾਬ ਦਾ ਸੁਪਨਾ ਦੇਖ ਰਹੇ ਆ, ਉਹ ਸੁਪਨਾ ਸਹਿਕਾਰਤਾ ਦੇ ਵਿੱਚੋਂ ਹੋ ਕੇ ਔਰ ਖੇਤੀਬਾੜੀ ਦੇ ਵਿੱਚੋਂ ਹੋ ਕੇ ਹੀ ਲੰਘਦਾ।
ਲੰਘਦਾ।
ਜੇ ਅਸੀਂ ਇਹਨਾਂ ਦੋਨਾਂ ਨੂੰ ਅਲੱਗ ਕਰਕੇ ਰੰਗਲੇ ਪੰਜਾਬ ਦੀ ਗੱਲ ਕਰਾਂਗੇ, ਮੈਨੂੰ ਲੱਗਦਾ ਵੀ ਉਹ ਉਹ ਸੁਭਾਵਿਕ ਹੋਣਾ ਥੋੜਾ ਜਿਹਾ ਮੁਸ਼ਕਲ ਦਿਖਦਾ ਜਾਪਦਾ ਆ।
ਆ ਬੈਂਸ ਸਾਹਿਬ, ਬੜੀ ਵਧੀਆ ਗੱਲ ਤੁਸੀਂ ਕਰ ਰਹੇ ਹੋ ਵੀ ਇਹ ਸਾਰਿਆਂ ਦਾ ਸੁਮੇਲ ਆ।
ਬਿਲਕੁਲ।
ਤੁਸੀਂ ਹੁਣ ਇੱਕ ਜਾਂ ਤੁਹਾਡੇ ਵੱਲੋਂ ਬਣਾਈ ਜਾ ਰਹੀ ਹੈ ਇੱਕ ਨਵੀਂ ਖੇਤੀ ਨੀਤੀ, ਐਗਰੀਕਲਚਰਲ ਪਾਲਿਸੀ, ਕਿ ਉਹਦੇ ਵਿੱਚ ਸਹਿਕਾਰਤਾ ਨੂੰ ਕੋਈ ਤੁਸੀਂ ਮੁੱਖ ਧੁਰਾ ਬਣਾਓਗੇ?
ਬਿਲਕੁਲ
ਕਿਉਂਕਿ ਦੇਖਿਆ ਗਿਆ ਕਿ ਪਿਛਲੇ ਸਮੇਂ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ ਔਰ ਇਹ ਸਹਿਕਾਰਤਾ ਦਾ ਇੱਕ ਬਹੁਤ ਵੱਡਾ ਯੋਗਦਾਨ ਕਿਸਾਨਾਂ ਦੀ ਆਮਦਨ ਵਧਾਉਣ ਦੇ ਵਿੱਚ ਰਿਹਾ। ਕਿ ਉਹ ਨਵੀਂ ਖੇਤੀ ਨੀਤੀ ਦੇ ਵਿੱਚ ਵੀ ਤੁਸੀਂ ਇਹੋ ਜਿਹਾ ਕੁਝ ਲੈ ਕੇ ਆ ਰਹੇ ਹੋ ਜਿਹਦੇ ਨਾਲ ਕਿਸਾਨਾਂ ਨੂੰ ਭਰਪੂਰ ਜਿਹੜਾ ਉਹ ਫਾਇਦਾ ਹੋਣ ਵਾਲਾ?
ਬਿਲਕੁਲ। ਰਿਆੜ ਸਾਹਿਬ, ਡਾਕਟਰ ਸੁਖਪਾਲ ਸਿੰਘ ਹੁਣਾਂ ਨੇ, ਚੇਅਰਮੈਨ ਪੰਜਾਬ ਰਾਜ ਕਿਸਾਨ ਅਤੇ ਕਿਸਾਨ ਕਾਮੇ ਕਮਿਸ਼ਨ ਵੱਲੋਂ ਇੱਕ ਨਵੀਂ ਜਿਹੜੀ ਖੇਤੀ ਨੀਤੀ ਆ ਉਹ ਦਿੱਤੀ ਗਈ ਹੈ, ਜਿਸ ਵਿੱਚ ਉਸ ਪੂਰੇ ਸੰਗ੍ਰਹਿ ਦੇ ਵਿੱਚ ਜਿਹੜਾ ਧੁਰਾ ਹੀ ਉਹ ਕੋਆਪਰੇਟਿਵ ਸੈਕਟਰ ਨੂੰ ਨਵਿਆਉਣ ਤੇ ਉਚਿਆਉਣ ਦਾ ਹੀ ਹੈ।
ਹਾਂਜੀ, ਰੱਖਿਆ
ਜੀ।
ਸੋ ਇੱਕ ਚੈਪਟਰ ਵੱਖਰੇ ਤੌਰ ਤੇ ਸਿਰਫ ਕੋਆਪਰੇਸ਼ਨ ਸਹਿਕਾਰਤਾ ਬਾਬਤ ਹੀ ਰੱਖਿਆ ਗਿਆ ਹੈ ਕਿ ਸਹਿਕਾਰਤਾ ਨੂੰ ਆਪਾਂ ਕਿਵੇਂ ਮੁੜ ਪੈਰਾਂ ਤੇ ਲਿਆ ਕੇ ਜਿਹੜਾ ਪੰਜਾਬ ਦਾ ਪਹਿਲਾਂ ਪਿੰਡਾਂ ਦਾ ਵਿਕਾਸ ਕਰੀਏ, ਔਰ ਪਿੰਡਾਂ ਨੂੰ ਜਦੋਂ ਸਮਰੱਥ ਪਿੰਡ ਸਮਰੱਥ ਹੋ ਜਾਣਗੇ, ਸਾਡੇ ਮੁੜ ਸੁਰਜੀਤ ਹੋ ਜਾਣਗੇ, ਫਿਰ ਸਾਡਾ ਜਿਹੜਾ ਰਾਜ ਆ ਉਹ ਫਿਰ ਆਪਣੇ ਆਪ ਹੁਲਾਰੇ 'ਚ ਜਿਹੜਾ ਆਪਣੇ ਆਪ ਆਰਥਿਕ ਤੌਰ ਤੇ ਜਿਹੜਾ ਉਹ ਵਿਕਸਿਤ ਹੋ ਜਾਏਗਾ।
ਹੂੰ ਹੂੰ
ਸੋ ਉਹਦੇ ਵਿੱਚ ਜਿਹੜੀ ਅੱਜ ਦੇ ਵਿਸ਼ੇ ਨਾਲ ਗੱਲ ਕਰਨ ਦੀ ਜ਼ਰੂਰਤ ਆ, ਉਹਨਾਂ ਨੇ ਸੱਤ ਜਿਹੜੀਆਂ ਵੱਖ-ਵੱਖ ਜਿਹੜੇ ਸਿਫਾਰਸ਼ਾਂ ਦਿੱਤੀਆਂ ਆ ਕਿ ਉਹ ਸਿਫਾਰਸ਼ਾਂ ਨੂੰ ਮੰਨ ਕੇ ਅਸੀਂ ਸਹਿਕਾਰਤਾ ਨੂੰ ਮੁੜ ਪੈਰਾਂ ਤੇ ਲਿਆ ਸਕਦੇ ਹਾਂ।
ਹਾਂਜੀ ਹਾਂਜੀ,
ਜੀ ਜੀ
ਕਿਉਂਕਿ ਡਾਕਟਰ ਸਾਹਿਬ ਨੇ ਵੀ ਗੱਲ ਕੀਤੀ ਆ ਕਿ ਸਹਿਕਾਰਤਾ ਦਾ ਪਿਛੋਕੜ ਬੜਾ ਵਧੀਆ ਰਿਹਾ।
ਬਿਲਕੁਲ।
ਬਿਲਕੁਲ ਜੀ,
ਕੇਰਲਾ ਵਰਗੇ ਰਾਜ ਦੇ ਵਿੱਚ ਜਿਹੜੀ ਆ ਖੇਤੀ ਔਰ ਉਹਨਾਂ ਦੀਆਂ ਸਾਰੀਆਂ ਲਗਭਗ ਸੰਸਥਾਵਾਂ ਦੇ ਵਿੱਚ ਤੁਹਾਨੂੰ ਕੋਆਪਰੇਸ਼ਨ ਦਾ ਕੁਛ ਨਾ ਕੁਛ ਅੰਗ ਜ਼ਰੂਰ ਮਿਲੇਗਾ।
ਮਿਲੇਗਾ ਜੀ।
ਜੀ ਜੀ।
ਹੂੰ
ਉਵੇਂ ਪੰਜਾਬ ਦੇ ਵਿੱਚ ਉਸ ਸਿਸਟਮ ਔਰ ਉਵੇਂ ਜਿਵੇਂ ਮਤਲਬ ਆਪਾਂ ਜਿਹੜਾ ਸਾਡਾ ਚੱਲ ਰਿਹਾ ਸਹਿਕਾਰਤਾ ਵਾਲਾ ਸਿਸਟਮ ਆ ਉਹਨੂੰ ਹੋਰ ਕਿਸ ਤਰ੍ਹਾਂ ਵਿਕਸਿਤ ਕੀਤਾ ਜਾ ਸਕਦਾ, ਉਹਦੇ ਬਾਬਤ ਉਹਨਾਂ ਨੇ ਗੱਲ ਕੀਤੀ ਆ।
ਹੂੰ
ਸਭ ਤੋਂ ਪਹਿਲਾਂ ਗੱਲ ਹੋਈ ਆ ਕਿ ਜਿਹੜੀਆਂ ਸਾਡੀਆਂ ਪ੍ਰਾਇਮਰੀ ਐਗਰੀਕਲਚਰ ਸੁਸਾਇਟੀਆਂ, ਜਿਨ੍ਹਾਂ ਨੂੰ ਆਪਾਂ ਪੈਕਸ ਕਹਿੰਦੇ ਆ,
ਹਾਂਜੀ,
ਜੀ,
ਕਿ ਉਹ ਉਹਨਾਂ ਦੇ ਵਿੱਚ ਜਿਹੜਾ ਕੰਮ ਕਰਨ ਦੇ ਜਿਹੜੇ ਮਤਲਬ ਉਹ ਥੋੜੇ ਸਾਧਨ ਪ੍ਰੋਵਾਈਡ ਕੀਤੇ ਗਏ ਹਨ। ਸਾਧਨ ਮਤਲਬ ਕਿ ਉਹਨਾਂ ਦੇ ਵਿੱਚ ਜਿਹੜੀਆਂ ਸੁਵਿਧਾਵਾਂ ਕਿਸਾਨ ਨੂੰ ਮਿਲ ਸਕਦੀਆਂ, ਥੋੜੀਆਂ ਸੁਵਿਧਾਵਾਂ ਨੇ।
ਜੀ।
ਉਹਦੇ ਵਿੱਚ ਆਮ ਲੋਕਾਂ ਲਈ ਕੁਝ ਜ਼ਿਆਦਾ ਪ੍ਰਬੰਧਨ ਨਹੀਂ ਹੈ ਕਿ ਉਹ ਕੁਝ ਆਪਣੇ ਲਈ ਵੀ ਕੋਈ ਆਮ ਨਾਰਮਲ ਕਿਸਾਨ ਤੋਂ ਇਲਾਵਾ ਵੀ ਕੁਝ ਉਹ ਸੁਸਾਇਟੀ ਦੇ ਨਾਲ ਆਪਣਾ ਵਾਹ ਵਾਸਤਾ ਰੱਖ ਸਕਦਾ ਹੈ।
ਜ਼ਿਆਦਾ ਨਹੀਂ ਹੈਗਾ।
ਹਾਂਜੀ,
ਜੀ ਜੀ ਜੀ।
ਸੋ ਇਹਨਾਂ ਨੇ ਇੱਕ ਬੜੀ ਵਧੀਆ ਗੱਲ ਕੀਤੀ ਆ ਕਿ ਇਹਨਾਂ ਨੂੰ ਸਾਨੂੰ ਪ੍ਰਾਇਮਰੀ ਐਗਰੀਕਲਚਰ ਕੋਆਪਰੇਟਿਵ ਸੁਸਾਇਟੀਆਂ ਨੂੰ ਸਾਨੂੰ ਮਲਟੀਪਲ ਕੋਆਪਰੇਟਿਵ ਸੁਸਾਇਟੀਆਂ 'ਚ
ਸੁਸਾਇਟੀਆਂ ਬਣਾਉਣਾ ਪੈਣਾ।
ਬਣਾਉਣੀਆਂ ਚਾਹੀਦੀਆਂ।
ਬਣਾਉਣਾ ਪਏਗਾ।
ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ।
ਹੂੰ
ਉਸ ਜਿਹੜੀ ਜਦੋਂ ਅਸੀਂ ਮਲਟੀਪਲ ਪਰਪਸ ਵਾਸਤੇ ਉਹਨਾਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਾਂਗੇ, ਫਿਰ ਤੁਹਾਡੇ ਪਿੰਡ ਦਾ ਹਰ ਵਰਗ, ਹਰ ਬਸ਼ਿੰਦਾ ਉਹ ਤੁਹਾਡੀ ਕੋਆਪਰੇਟਿਵ ਸੁਸਾਇਟੀ ਦੇ ਨਾਲ ਜੁੜ ਜਾਏਗਾ।
ਬਿਲਕੁਲ ਬਿਲਕੁਲ।
ਔਰ ਜਦੋਂ ਉਹ ਜੁੜੇਗਾ ਤਾਂ ਨੇਚਰਲੀ ਆ ਕਿ ਜਦੋਂ ਫਲੋ ਤੁਹਾਡਾ ਫੰਡ ਫਲੋ ਜਦੋਂ ਕੋਆਪਰੇਟਿਵ ਸੁਸਾਇਟੀਆਂ ਥਰੂ ਹੋਏਗਾ, ਤੇ ਫਿਰ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਦੀ ਆਪਣੇ ਕਿਸਾਨਾਂ ਨੂੰ ਫੰਡ ਦੇਣ ਦੀ, ਅੱਗੇ ਕ੍ਰੈਡਿਟ ਡਿਸਬਰਸਲ ਦੀ ਉਹ ਉਨੀ ਲਿਮਟ ਸੈੱਟ ਹੋਏਗੀ।
ਜੀ।
ਕਿਉਂਕਿ ਭਾਰਤ ਸਰਕਾਰ ਦੀ ਆਰ ਬੀ ਆਈ ਦਾ ਇੱਕ ਰੂਲ ਆ ਕਿ ਮੰਨ ਲਓ ਕੋਈ ਇੱਕ ਕੋਆਪਰੇਟਿਵ ਸੁਸਾਇਟੀ ਜਾਂ ਇੱਕ ਬੈਂਕ ਜਿਹੜੀ ਕੰਮ ਕਰਦੀ ਆ, ਉਹਦਾ ਉਹਦੇ ਪੂਰੇ ਕੈਪੀਟਲ ਦਾ ਉਹ ਕੁਝ ਕੁ ਪਰਸੈਂਟ ਹੀ ਕ੍ਰੈਡਿਟ ਫਲੋ ਕਰ ਸਕਦੇ ਆ, ਯਾਨੀ ਕਿ
ਜੀ
ਹਾਂਜੀ, ਕੁਝ
ਕਰਜ਼ਾ ਦੇ ਸਕਦੇ ਆ।
ਜੀ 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 ਹਾਂ, ਠੀਕ ਹੈ।
ਪਰਸੈਂਟੇਜ। ਹਾਂਜੀ।
ਜਦੋਂ ਹੁਣ ਸਾਡੇ ਕੋਲ ਕ੍ਰੈਡਿਟ ਫਲੋ, ਹੁਣ ਜਦੋਂ ਸਾਡੇ ਕੋਲ ਸਰਕੂਲੇਸ਼ਨ 'ਚ ਮਨੀ ਵਧੇਗਾ, ਕਿਉਂਕਿ ਸਾਡੇ ਮੈਂਬਰਸ ਵੀ ਵਧ ਰਹੇ ਨੇ, ਉਹਦੇ ਨਾਲ
ਹੂੰ ਹਾਂਜੀ ਹਾਂਜੀ।
ਜੀ ਜੀ।
ਆਮ ਲੋਕਾਂ ਦੀਆਂ ਲੋੜਾਂ ਵੀ ਪੂਰੀਆਂ ਹੋ ਰਹੀਆਂ,
ਹੂੰ
ਬਿਲਕੁਲ।
ਤਾਂ ਉਹ ਸਾਡੀਆਂ ਸੁਸਾਇਟੀਆਂ ਜਿਹੜੀਆਂ ਉਹ ਮੁੜ ਫਿਰ ਪੈਰਾਂ ਦੇ ਉੱਤੇ ਜਿਹੜੀਆਂ ਆ ਜਾਣਗੀਆਂ।
ਆ ਜਾਣਗੀਆਂ।
ਆ ਜਾਣਗੇ, ਬਿਲਕੁਲ।
ਉਹਦੇ 'ਚ ਹੋਰ ਵੀ ਉਹਨਾਂ ਨੇ ਸੁਧਾਰ ਦਿੱਤੇ ਆ ਕਿ ਜਿਵੇਂ ਸਾਡੀਆਂ ਸ਼ੂਗਰ ਫੈਡ ਆ, ਜਿਹੜੀਆਂ ਸਾਡੀਆਂ ਪਹਿਲਾਂ ਸਹਿਕਾਰਤਾ ਸਹਿਕਾਰਤਾ ਦੇ ਅੰਡਰ ਜਿਹੜੀਆਂ
ਜੀ ਜੀ।
ਵਿੱਚ ਕੰਮ ਕਰਦੇ ਜਿਹੜੇ।
ਇੰਸਟੀਟਿਊਸ਼ਨ ਕੰਮ ਕਰ ਰਹੀਆਂ,
ਹੂੰ
ਹਾਂ,
ਉਵੇਂ ਸ਼ੂਗਰ ਫੈਡ ਹੋਵੇ, ਮਾਰਕ ਫੈਡ ਹੋਵੇ, ਚਾਹੇ
ਹਾਂਜੀ ਹਾਂਜੀ
ਹਾਂਜੀ।
ਮਿਲਕ ਫੈਡ ਹੋਵੇ,
ਹੂੰ ਜਿੰਨੀਆਂ ਫੈਡਰੇਸ਼ਨ ਚ ਨੇ।
ਹਾਂਜੀ ਹਾਂਜੀ
ਫੈਡਰੇਸ਼ਨ ਜਾਂ ਪੰਜਾਬ ਐਗਰੋ ਹੋਵੇ,
ਹਾਂਜੀ।
ਆਹ
ਕਿ ਇਹਨਾਂ ਨੂੰ ਆਪਣੀ ਆਪਣੀ ਸਮਰੱਥਾ ਜਾਂ ਆਪਣੇ ਆਪਣੇ ਸੈਕਟਰ ਜੋ ਇਹਨਾਂ ਨੂੰ ਮੈਂਡੇਟ ਦਿੱਤਾ ਹੋਇਆ ਗਿਆ ਸੀ ਸਰਕਾਰ ਨੇ ਕਿ ਇਸ ਮੈਂਡੇਟ 'ਚ ਤੁਸੀਂ ਕੰਮ ਕਰਨਾ, ਉਸ 'ਚ ਕੰਮ ਕਰਨ ਦੀ ਜ਼ਰੂਰਤ ਆ। ਇੱਕ ਉਹਨਾਂ ਨੇ ਅੱਗੇ ਗੱਲ ਕੀਤੀ ਆ ਕਿ ਜਿਹੜੇ ਇਹਨਾਂ ਦੇ ਹੈੱਡ ਕਰਦੇ ਆ ਇਹਨਾਂ ਸੰਸਥਾਵਾਂ ਨੂੰ, ਉਹ ਹੈੱਡ ਵੀ ਜੇ ਕਿਤੇ ਤੁਸੀਂ ਟੈਕਨੀਕਲੀ ਸਕਿਲਡ ਲੋਕਾਂ ਨੂੰ ਤੁਸੀਂ ਪਲੇਸ ਕਰੋਗੇ ਤਾਂ ਉਹ ਉਹਨਾਂ ਸਮੱਸਿਆ ਨੂੰ ਵੀ ਵੱਧ ਜਾਣਦੇ ਹੋਣਗੇ, ਉਹਨਾਂ ਦੇ ਹੱਲਾਂ ਵਾਸਤੇ ਵੀ ਉਹਨਾਂ ਕੋਲ ਕਾਫੀ ਕੁਝ ਹੋਏਗਾ।
ਲੋਕ ਲਾਉਂਗੇ। ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਹਾਂ ਸਿਹਤ ਦੀ ਗੱਲ ਕਰਦੇ ਹਾਂ ਆਪਾਂ, ਤੁਸੀਂ ਕੇਰਲ ਦੀ ਥੋੜੀ ਜਿਹੀ ਗੱਲ ਕੀਤੀ ਹੈ ਨਾ,
ਬਿਲਕੁਲ ਜੀ, ਬਿਲਕੁਲ। ਹੂੰ
ਜੀ,
ਤੇ ਕੇਰਲ ਦੇ ਵਿੱਚ ਕਹਿੰਦੇ ਬਹੁਤ ਵਿਕਸਿਤ ਤਰੀਕੇ ਨਾਲ ਉਹਨੇ ਇਹੋ ਸੁਸਾਇਟੀਆਂ ਜਿਹੜੀਆਂ ਉਹ ਬਣਾਈਆਂ ਆ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਤੇ ਕਿਹੜੇ ਕਿਹੜੇ ਖੇਤਰ 'ਚ ਇਹੋ ਜ਼ਿਆਦਾ ਕੰਮ ਕਰ ਰਹੇ ਆ ਉਹ?
ਹਾਂ
ਬਹੁਤ ਵਧੀਆ ਕੁਐਸਚਨ ਆ ਜੀ। ਸਾਨੂੰ ਖਾਸ ਕਰਕੇ ਪੰਜਾਬ ਨੂੰ ਕੇਰਲ ਤੋਂ ਸਬਕ ਸਿੱਖਣ ਦੀ ਲੋੜ ਆ, ਖਾਸ ਕਰਕੇ ਸਹਿਕਾਰਤਾ ਮਿਸ਼ਨ 'ਚ।
ਹੂੰ
ਜੀ
ਹਾਂਜੀ।
ਕੇਰਲਾ ਸਰਕਾਰ ਨੇ, ਤੁਸੀਂ ਦੇਖੋ ਪੰਜਾਬ ਦੇ ਵਿੱਚ ਸਹਿਕਾਰਤਾ ਮੁਹਿੰਮ ਸ਼ੁਰੂ ਹੋ ਰਹੀ ਆ ਉੱਨੀ ਸੌ ਇਕਾਹਠ ਦੇ ਵਿੱਚ, ਤੇ ਕੇਰਲਾ ਦੇ ਵਿੱਚ ਇਹੀ ਸਹਿਕਾਰਤਾ ਮਿਸ਼ਨ ਸ਼ੁਰੂ ਹੋ ਰਿਹਾ ਉੱਨੀ ਸੌ ਉਣਹੱਤਰ ਦੇ ਵਿੱਚ,
ਜੀ ਹੂੰ ਠੀਕ ਹੈ ਜੀ।
ਯਾਨੀ ਕਿ ਸੱਤ ਸੱਤ ਤੋਂ ਅੱਠ ਸਾਲ ਬਾਅਦ ਸ਼ੁਰੂ ਹੋਇਆ,
ਬਾਅਦ ਚ। ਹਾਂਜੀ,
ਹੂੰ
ਤੇ ਉਹ ਸਾਡੇ ਤੋਂ ਵੀਹ ਪੱਚੀ ਸਾਲ ਅੱਗੇ ਹੋ ਗਏ ਆ।
ਜੀ।
ਉਹਨਾਂ ਨੇ ਇੱਕ ਸਿਸਟਮ ਬਹੁਤ ਵਧੀਆ ਬਣਾਤਾ।
ਹੂੰ
ਉਹਨਾਂ ਨੇ ਸੱਤ ਵੱਖਰੀਆਂ ਵੱਖਰੀਆਂ ਸ਼੍ਰੇਣੀਆਂ ਦੇ ਵਿੱਚ ਸਹਿਕਾਰਤਾ ਨੂੰ ਸ਼ਾਮਲ ਕਰਵਾ ਲਿਆ, ਚਾਹੇ ਉਹ ਕ੍ਰੈਡਿਟ ਹੋਵੇ, ਐਗਰੀਕਲਚਰ ਕ੍ਰੈਡਿਟ ਹੋਵੇ, ਚਾਹੇ ਉਹ ਫੂਡ ਪ੍ਰੋਸੈਸਿੰਗ ਹੋਵੇ, ਐਗਰੋ ਪ੍ਰੋਸੈਸਿੰਗ ਜਿਹਨੂੰ ਕਹਿੰਦੇ ਆ, ਐਜੂਕੇਸ਼ਨ ਹੋਵੇ, ਉਹਨਾਂ ਨੇ ਹੈਲਥ ਦੇ ਵਿੱਚ, ਉਹਨਾਂ ਨੇ ਵਿਮਨ ਡਿਵੈਲਪਮੈਂਟ ਦੇ ਵਿੱਚ, ਫਿਰ ਤੁਸੀਂ ਦੇਖੋ ਹਾਊਸਿੰਗ ਦੇ ਵਿੱਚ, ਮਤਲਬ ਸੱਤ ਇਹੋ ਜਿਹੀਆਂ ਸ਼੍ਰੇਣੀਆਂ ਦੇ ਵਿੱਚ ਉਹਨਾਂ ਨੇ ਕੋਆਪਰੇਸ਼ਨ ਸਹਿਕਾਰਤਾ ਨੂੰ ਇਵੇਂ ਲਾਗੂ ਕੀਤਾ ਕਿ ਸਹਿਕਾਰਤਾ ਇਹ ਅੱਜ ਇੱਕ ਪ੍ਰਾਈਵੇਟ ਦਾ ਬਦਲਵਾਂ ਰੂਪ ਪੇਸ਼ ਕਰ ਰਹੀ ਆ, ਜੋ ਸਾਨੂੰ ਵੀ ਇੱਥੇ ਕਰਨਾ ਪੈਣਾ ਆ ਜੇ ਅਸੀਂ ਆਪਣੇ ਪਿੰਡਾਂ ਨੂੰ ਔਰ ਜੇ ਸਾਡੀ ਪੰਜਾਬ ਦੀ ਅਰਥ ਵਿਵਸਥਾ ਨੂੰ ਸੁਧਾਰਨਾ ਆ, ਤਾਂ ਸਾਨੂੰ ਇਸ ਚੀਜ਼ ਨੂੰ ਸਾਡੇ ਵੀ ਸਟੇਟ ਦੇ ਵਿੱਚ ਇਹ ਚੀਜ਼ ਨੂੰ ਲਿਆਉਣਾ ਪੈਣਾ।
ਠੀਕ ਹੈ ਜੀ। ਹੂੰ ਹੂੰ ਜੀ, ਹੂੰ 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 ਜੀ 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 ਜੀ। ਹੂੰ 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 ਹੂੰ
ਕਿਉਂਕਿ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਜਿੰਨਾ ਕ੍ਰੈਡਿਟ ਫਲੋ ਵਧੇਗਾ ਉਨਾ ਹੀ ਪਿੰਡ ਵਿਕਸਿਤ ਹੋਣਗੇ, ਉਹ ਆਪਣੇ ਪਿੰਡ ਦੇ ਵਿੱਚ ਹੀ ਵਧੀਆ ਇਨਫਰਾਸਟ੍ਰਕਚਰ ਲਗਾਉਣਗੇ।
ਜੀ।
ਇੱਕ ਇਹਦੇ 'ਚ ਹੋਰ ਵੀ ਬੈਨੀਫਿਟ ਇਹ ਹੋਏਗਾ ਕਿ ਇਹਦੇ ਨਾਲ ਇੰਟਰਸਟ ਰੇਟ ਵੀ ਘਟੇਗਾ।
ਹੂੰ ਜੀ।
ਅੱਜ ਪੰਜਾਬ ਦੇ ਵਿੱਚ ਖੁਦਕੁਸ਼ੀਆਂ ਹੋ ਰਹੀਆਂ, ਤੇ ਇਹ ਖੁਦਕੁਸ਼ੀਆਂ ਇਸ ਕਰਕੇ ਵੀ ਹੋ ਰਹੀਆਂ ਕਿ ਪ੍ਰਾਈਵੇਟ ਬੈਂਕਾਂ ਜਿਹੜੀ ਸਾਡੀ ਸਾਲਾਨਾ ਆਮਦਨ ਆ ਜਾਂ ਉਸ ਨੂੰ ਧਿਆਨ 'ਚ ਰੱਖ ਕੇ ਨਹੀਂ ਸਾਨੂੰ ਲੋਨ ਦੇ ਰਹੀਆਂ, ਬਲਕਿ ਸਾਡੀ ਜਿਹੜੀ ਅੱਜ ਤੋਂ ਤਿੰਨਾਂ ਸਾਲਾਂ ਬਾਅਦ ਪ੍ਰਾਪਰਟੀ ਦੀ ਕੀਮਤ ਹੋਣੀ ਆ ਉਸ ਨੂੰ ਧਿਆਨ 'ਚ ਰੱਖ ਕੇ ਸਾਨੂੰ ਲੋਨ ਦਿੱਤੇ ਜਾ ਰਹੇ ਆ।
ਹੂੰ ਹੂੰ ਜੀ ਜੀ। ਜੀ
ਇਹਦਾ ਕੀ ਮਤਲਬ ਆ?
ਬਿਲਕੁਲ ਬਿਲਕੁਲ।
ਇਹਦਾ ਮਤਲਬ ਇਹ ਆ ਕਿ ਉਹਨਾਂ ਨੂੰ ਰੋ ਸ਼ਾਇਦ ਲੋਨ ਰੀਪੇਮੈਂਟ ਦੀ ਉਨੀ ਉਹ ਨਾ ਹੋਵੇ ਜਿੰਨੀ ਤੁਹਾਡੀ ਲੈਂਡ ਦੀ ਵੈਲਿਊ ਆ।
ਹਾਂ ਬਿਲਕੁਲ ਜੀ, ਬਿਲਕੁਲ
ਆ ਦੇਖੋ ਜੀ, ਇਹ ਜਿਹੜੀਆਂ
ਇਸ ਚੀਜ਼ ਨੂੰ ਵੀ ਸਮਝਣ ਦੀ
ਗੱਲ ਇਹ ਆ
ਆ
ਜ਼ਰੂਰਤ ਆ,
ਆ ਬਿਲ
ਬਿਲਕੁਲ ਇਹ ਸਮਝਣਾ
ਇਸ ਚੀਜ਼ ਨੂੰ ਵੀ ਬੜੀ।
ਹੂੰ
ਜ਼ਰੂਰੀ ਆ। ਦੇਖੋ ਡਾਕਟਰ ਸਾਹਿਬ ਨੇ ਜਿਸ ਹਿਸਾਬ ਨਾਲ ਰਿਆੜ ਸਾਹਿਬ ਗੱਲ ਕੀਤੀ ਆ ਨਾ, ਸੰਭਾਵਨਾ ਬਹੁਤ ਹੈ।
ਹਾਂਜੀ ਬਿਲਕੁਲ, ਸੰਭਾਵਨਾਵਾਂ ਬਹੁਤ ਆ, ਨਾਲੇ ਉੱਨੀ ਸੌ ਇਕਾਹਠ ਦੀ ਸ਼ੁਰੂ ਹੋਈ ਆ, ਰਿਵਾਈਵ ਹੋ ਜੂ।
ਬਿਲਕੁਲ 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 ਬਿਲਕੁਲ।
ਆ ਹਾਂ, ਜ਼ੋਰ ਲਾਉਣਾ ਪਊ। ਹੂੰ
ਆ ਅੱਛਾ, ਸੰਭਾਵਨਾਵਾਂ ਹੋਰ ਪਾਸੇ ਵੀ ਕਈ ਪਾਸੇ ਹੁੰਦੀਆਂ ਆ।
ਮੈਨੂੰ ਲੱਗਦਾ ਕਿ ਕੁਛ ਆਇਆ ਲੱਗਦਾ।
ਆਹ ਮੌਸਮ ਬਾਰੇ ਤੇ ਤਾਪਮਾਨ ਬਾਰੇ ਤੁਹਾਨੂੰ ਅਸੀਂ ਦੱਸਣ ਲੱਗੇ ਆ।
ਆ ਦੱਸੋ ਜੀ ਜਨਾਬ।
ਤਾਪਮਾਨ ਅੱਜ ਅਲੱਗ-ਅਲੱਗ ਸ਼ਹਿਰਾਂ 'ਚ ਪੰਜਾਬ 'ਚ ਇੱਦਾਂ ਰਿਹਾ ਜੀ। ਜਲੰਧਰ ਵੱਧ ਤੋਂ ਵੱਧ ਤਾਪਮਾਨ ਛੱਬੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਨੌ ਦਸ਼ਮਲਵ ਪੰਜ ਡਿਗਰੀ ਸੈਲਸੀਅਸ। ਗੁਰਦਾਸਪੁਰ ਤੇਈ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੇ ਦਸ਼ਮਲਵ ਪੰਜ ਘੱਟ ਤੋਂ ਘੱਟ ਜੀ। ਫਿਰੋਜ਼ਪੁਰ ਤੇਈ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਨੌ ਦਸ਼ਮਲਵ ਸੱਤ ਘੱਟ ਤੋਂ ਘੱਟ। ਪਟਿਆਲਾ ਵੱਧ ਤੋਂ ਵੱਧ ਤਾਪਮਾਨ ਛੱਬੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਤੇ ਦਸ ਦਸ਼ਮਲਵ ਪੰਜ ਘੱਟ ਤੋਂ ਘੱਟ।
ਅੰਮ੍ਰਿਤਸਰ ਤੇਈ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਸੱਤ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਘੱਟ ਤੋਂ ਘੱਟ, ਤੇ ਬਠਿੰਡਾ ਰਿਆੜ ਸਾਹਿਬ ਅੱਜ ਚੌਵੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਅੱਠ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਘੱਟ ਤੋਂ ਘੱਟ।
ਤੇ ਮਹਿਕਮੇ ਵਾਲੇ ਕਹਿੰਦੇ ਆ ਵੀ ਮੌਸਮ ਤੇ ਇਦਾਂ ਦਾ ਹੀ ਚੱਲਣਾ, ਖੁਸ਼ਕ ਹੀ, ਬਾਕੀ ਦਾਤੇ ਦੀਆਂ ਦਾਤਾਂ ਜਾਣੇ।
ਹੂੰ ਹੂੰ ਦਾਤਾ ਜਾਣ।
ਹਾਂਜੀ ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ।
ਹੂੰ
ਸੁਝਾਅ ਭੇਜਣ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijal at gmail dot com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ, ਖੇਤੀ ਦੇ ਬਦਲਵੇਂ ਪ੍ਰਬੰਧ ਉਹਨਾਂ ਬਾਰੇ ਜ਼ਰੂਰ ਸੋਚਣਾ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਤਾਂ ਜੈ ਹਿੰਦ।